ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ YouTube channel ਤੇ ਸਵਾਗਤ ਹੈ। ਅੱਜ ਅਸੀਂ ਸਖਾਫ ਬਣਾਉਣਾ ਦੱਸਦੇ ਹਾਂ। ਇਹ ਅਸੀਂ ਇੰਨਾ ਬਣਾਈ ਬੈਠੇ ਹਾਂ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਤੇ ਬਹੁਤ ਹੀ ਸੁੰਦਰ ਬਣ ਕੇ ਆਉਂਦਾ ਡਿਜ਼ਾਈਨ। ਇਹ ਜਿੰਨਾ ਔਖਾ ਲੱਗਦਾ ਉਨਾ ਹੀ ਬਹੁਤ ਵਧੀਆ ਡਿਜ਼ਾਈਨ ਹੈ ਇਹ। ਤੇ ਇਹਨੂੰ ਕਾਸੇ 'ਤੇ ਪਾ ਸਕਦੇ ਹੋ, ਕੋਟੀ, ਸਵੈਟਰ, ਜੈਕਟ 'ਤੇ। ਇਹਦੇ ਆਪਾਂ 10 ਕੁੰਡੇ ਪਾ ਕੇ ਤੇ ਪੁੱਠੀ ਸਿੱਧੀ ਸਿਲਾਈ ਦੀ ਆਪਾਂ ਇਹ ਬੱਦਰੀ ਬਣਾਈ ਹੈ। ਇਹਦੀਆਂ ਆਪਾਂ 40 ਸਿਲਾਈਆਂ ਪਾਈਆਂ, 40 ਉਲਟੇ ਪਾਸਿਓਂ, 40 ਸਿੱਧੇ ਪਾਸਿਓਂ। ਤੇ ਡਿਜ਼ਾਈਨ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦਾ। ਤੇ ਇੱਧਰ ਆਪਾਂ ਇਹਦੇ ਪਾਏ 10 ਕੁੰਡੇ ਤੇ ਆਪਾਂ 3 ਸਿਲਾਈਆਂ ਕੱਢ ਲਈਆਂ। ਤੇ ਹੁਣ ਤੁਹਾਨੂੰ ਇਹ 'ਤੇ ਕੱਢ ਕੇ ਦਿਖਾਉਣੇ ਸਿਲਾਈ। ਦੇਖੋ, ਇਹ ਆਪਾਂ ਅੱਧਾ ਬੁਣ ਲਿਆ, ਅੱਧਾ ਰਹਿ ਗਿਆ। ਇਹ ਆਪਾਂ ਪਹਿਲਾ ਕੁੰਡਾ ਉਤਾਰ ਲੈਣਾ ਬਿਨਾਂ ਬੁਣੇ। ਇਹ ਆਪਾਂ ਸਿੱਧੇ ਪਾਸੇ ਬੁਣਦੇ ਹਾਂ। ਸਿੱਧੇ ਪਾਸੇ 40 ਸਿਲਾਈਆਂ ਪਾਉਣੀਆਂ, 40 ਪੁੱਠੇ ਪਾਸੇ ਪਾਉਣੇ, ਪੁੱਠੀ ਸਿੱਧੀ ਸਿਲਾਈ ਦਾ। ਹੁਣ ਸਾਰੀਆਂ 80 ਸਿਲਾਈਆਂ ਪਾਉਣੀਆਂ ਨੇ ਬੱਦਰੀ ਬਣਾਉਣ ਖਾਤਰ। ਹੁਣ ਆਪਾਂ ਇਸੇ ਤਰੀਕੇ ਨਾਲ ਹੀ ਬਣਾਈ ਜਾਣਾ। ਹੁਣ ਆਪਾਂ ਤੁਹਾਨੂੰ ਕੁੰਡਾ ਵਧਾਉਣਾ ਦੱਸਦੇ ਹਾਂ ਵੀ ਕੁੰਡੇ ਕਿਵੇਂ ਵਧਾਏ ਆਪਾਂ। ਇੱਕ ਇਹਦੇ 90 ਕੁੰਡੇ ਤੇ 2 ਕੁੰਡੇ ਆਪਣੇ ਸਕਾਫ ਦੇ। ਕੁੰਡਾ ਬੁਣ ਲੈਣਾ, ਫਿਰ ਇਹਦੇ ਉੱਤੋਂ ਦੀ ਐਂ ਬਲ ਪਾ ਦੇਣਾ ਇਸ ਤਰੀਕੇ ਨਾਲ। ਫਿਰ ਕੁੰਡਾ ਬੁਣ ਲੈਣਾ, ਫਿਰ ਬਲ ਪਾ ਦੇਣਾ ਇਸ ਤਰੀਕੇ, ਫਿਰ ਕੁੰਡਾ ਬੁਣ ਲੈਣਾ, ਫਿਰ ਬਲ ਪਾ ਦੇਣਾ। ਇਸ ਤਰੀਕੇ ਨਾਲ ਤੁਸੀਂ ਆਹ ਸਾਰੀ ਸਿਲਾਈ ਦੇ ਕੁੰਡੇ ਵਧਾ ਲੈਣੇ, ਫਿਰ ਦੂਜੀ ਸਿਲਾਈ ਸਿੱਧੀ ਕੱਢ ਲੈਣੀ, ਫਿਰ ਸਿਲਾਈ ਦੇ ਕੁੰਡੇ ਵਧਾ ਲੈਣੇ। ਇਹ ਆਪਾਂ 90 ਕੁੰਡੇ ਤੇ 2 ਕੁੰਡੇ ਬਣਾਏ ਆ। ਤੁਸੀਂ ਵੱਡਾ ਛੋਟਾ ਬਣਾਉਣਾ ਤਾਂ ਵੱਡਾ ਛੋਟਾ ਤੁਸੀਂ ਓਨੇ ਕੁੰਡੇ ਰੱਖ ਸਕਦੇ ਹੋ, ਜੇ ਛੋਟਾ ਬਣਾਉਣਾ ਘੱਟ ਰੱਖ ਸਕਦੇ ਹੋ, ਜੇ ਵੱਡਾ ਬਣਾਉਣਾ ਵੱਧ ਰੱਖ ਸਕਦੇ ਹੋ। ਇਹ ਇੱਕ ਕੁੰਡਾ ਪਾਉਣਾ ਹੈ ਤੇ ਐਂ ਵਧਾਉਣੇ ਆ। ਫਿਰ ਸਿੱਧੀ ਸਿਲਾਈ ਸਿੱਧੀ ਬੁਣ ਲੈਣੀ ਹੈ ਉਲਟੀ, ਫਿਰ ਤੁਸੀਂ ਇੱਧਰੋਂ ਫਿਰ ਕੁੰਡੇ ਵਧਾਉਣ ਲੱਗ ਜਾਣਾ ਹੈ। ਹੁਣ ਆਪਾਂ ਤੁਹਾਨੂੰ ਡਿਜ਼ਾਈਨ ਦੱਸਦੇ ਬਣਾਉਣਾ। ਇਹ ਆਪਾਂ 90 ਕੁੰਡੇ ਤੇ 2 ਕੁੰਡੇ ਬਣਾਏ ਆ। ਤੁਸੀਂ ਵੱਡਾ ਛੋਟਾ ਆਪਦੇ ਹਿਸਾਬ ਨਾਲ ਬਣਾ ਸਕਦੇ ਹੋ। ਹੁਣ ਆਪਾਂ ਜਿਵੇਂ ਇੱਥੋਂ ਪਰੋਨੇ ਆਹ ਹਰੇ ਤੋਂ ਕੁੰਡੇ ਵਧਾ ਕੇ ਫਿਰ ਆਪਾਂ ਬਣਾਉਂਦੇ ਹਾਂ ਡਿਜ਼ਾਈਨ, ਇਹੀ ਪਰੋਂਦੇ ਹਾਂ ਆਪਾਂ।
2, 3, 4, ਇਹ ਆਪਾਂ 5 ਰੱਖੇ ਇੱਧਰ ਅਤੇ 2 ਆਪਾਂ ਬਿਨਾਂ ਬੁਣੇ ਲਾਉਣੇ ਆ। ਇਹ ਤੁਸੀਂ ਜੇ ਛੋਟਾ ਬਣਾਉਣਾ ਤਾਂ ਇੱਧਰ ਘੱਟ ਰੱਖ ਸਕਦੇ ਹੋ ਪਾਸੇ। ਅਤੇ ਇਹ 8-8 ਕੁੰਡਿਆਂ ਦਾ ਡਿਜ਼ਾਈਨ ਹੈ। 6 ਇੱਥੇ, 2 ਆ, 2 ਆ, 6 ਆ। ਹੁਣ ਆਪਾਂ ਇਹ ਹਰੇ ਦੇ 6 ਬੁਣ ਲੈਣੇ। 2, 3, 4, 5, 6। ਫਿਰ ਆਪਾਂ 2 ਬਿਨਾਂ ਬੁਣੇ ਉਤਾਰ ਲੈਣੇ, 6 ਫਿਰ ਬੁਣ ਲੈਣੇ। 2, 3, 4, 5, 6, 2 ਬਿਨਾਂ ਬੁਣੇ ਉਤਾਰ ਲੈਣੇ। ਆਪਾਂ ਇਹ ਸਿਲਾਈ ਐਂ ਕੱਢਣੀ ਹੈ। 6 ਬੁਣਨੇ ਹਰੇ ਦੇ, 2 ਉਤਾਰਨੇ ਆ, 2 ਉਤਾਰ ਲਏ ਆਪਾਂ, 6 ਬੁਣ ਲੈਣੇ। 1, 2, 3, 4, 5, 6, 2 ਆਪਾਂ ਉਤਾਰ ਲੈਣੇ, ਫਿਰ 6 ਬੁਣ ਲੈਣੇ ਆਪਾਂ। ਇਹ ਸਿਲਾਈ ਆਪਾਂ ਇਸ ਤਰ੍ਹਾਂ ਪੂਰੀ ਕਰਦੇ ਹਾਂ। ਇਹ ਸਾਰੀ ਸਿਲਾਈ ਆਪਾਂ ਆਹ ਇਸ ਤਰ੍ਹਾਂ ਸਾਰੀ ਸਿਲਾਈ ਬੁਣ ਲੈਣੀ ਇੱਧਰ। ਇਹ ਆਪਾਂ ਸਿੱਧੇ ਪਾਸਿਓਂ ਸ਼ੁਰੂ ਕਰਨਾ ਅਤੇ ਆਪਾਂ ਇਹ ਪਾ ਲਿਆ ਅਤੇ ਆਪਾਂ 2 ਕੁੰਡੇ ਹੁਣ ਉਤਾਰ ਲੈਣੇ ਆ। ਸਾਰੀ ਸਿਲਾਈ ਕੱਢ ਲਈ ਆਪਾਂ। ਹੁਣ ਆਪਣੀ ਉਲਟੀ ਸਿਲਾਈ ਸ਼ੁਰੂ ਹੋਊਗੀ, ਉਲਟੇ ਪਾਸਿਓਂ ਇਹ ਇਸ ਤਰੀਕੇ ਨਾਲ ਦੱਸਦਾ। ਹੁਣ ਆਪਾਂ ਧਾਗਾ ਆਪਦੇ ਕੰਨੀ ਕਰਨਾ, ਇਹ 2 ਕੁੰਡੇ ਐਂ ਉਤਾਰ ਲੈਣੇ, ਬੁਣਨੇ ਨਹੀਂ। ਇਹ ਉਲਟੀ ਸਿਲਾਈ, ਸਿੱਧੀ ਸਿਲਾਈ ਵੀ ਨਹੀਂ ਬੁਣਨੇ, ਉਲਟੀ ਵੀ ਨਹੀਂ ਬੁਣਨੇ। ਹੁਣ ਆਪਾਂ ਧਾਗਾ ਦੂਜੇ ਪਾਸੇ ਕਰਨਾ। ਸਿੱਧੇ ਪਾਸੇ ਵੀ ਸਿੱਧੀ ਬੁਣਨੀ ਹੈ ਸਿਲਾਈ, ਉਲਟੇ ਪਾਸੇ ਵੀ ਉਲਟੀ ਸਿਲਾਈ, ਸਿੱਧੀ ਸਿਲਾਈ ਬੁਣਨੀ। ਹੁਣ ਆਪਾਂ ਧਾਗਾ ਆਪਦੇ ਕੰਨੀ ਕਰਨਾ, ਇਹ 2 ਕੁੰਡੇ ਆਪਾਂ ਉਤਾਰ ਲੈਣੇ। ਇਹ ਫਿਰ 6 ਕੁੰਡੇ ਆਪਾਂ ਬੁਣ ਲੈਣੇ ਆ, ਸਿੱਧੇ ਪਾਸੇ, ਉਲਟੇ ਪਾਸਿਓਂ ਸਿੱਧੇ।
ਹੁਣ ਧਾਗਾ ਆਪਾਂ ਉਲਟੇ ਪਾਸੇ ਕਰ ਲੈਣਾ ਆਪਦੇ ਕੰਨੀ ਅਤੇ ਦੋ ਕੁੰਡੇ ਉਤਾਰ ਲੈਣੇ। ਇਹ ਸਿਲਾਈ ਆਪਾਂ ਐਂ ਬੁਣਦੇ ਜਾਣਾ, ਜਿਵੇਂ ਆਪਾਂ ਐਂ ਬੁਣੀ ਇੱਥੋਂ ਤੇ ਐਂ ਇੱਧਰ ਬੁਣਨੀ, ਵੀ ਨਾਭੀ ਕਲਰ ਦੇ ਬੁਣਨੇ ਨਹੀਂ, ਹਰੇ ਹਰੇ ਬੁਣਨੇ। ਇਹ ਸਿਲਾਈ ਆਪਾਂ ਇਸ ਤਰੀਕੇ ਨਾਲ ਪੂਰੀ ਕਰਦੇ ਹਾਂ। ਇਹ ਆਪਾਂ ਸਿੱਧੇ ਪਾਸੋਂ ਇੱਕ ਸਿਲਾਈ ਪੂਰੀ ਕਰ ਲਈ, ਉਲਟੇ ਪਾਸਿਓਂ ਵੀ। ਨਾ ਤਾਂ ਆਪਾਂ ਸਿੱਧੇ ਪਾਸਿਓਂ ਜਦੋਂ ਆਪਾਂ ਸਿਲਾਈ ਸ਼ੁਰੂ ਕੀਤੀ ਸੀ ਉਦੋਂ ਇਹ ਬੁਣੇ ਆ ਨਾਭੀ ਤੇ, ਨਾ ਜਦੋਂ ਆਪਾਂ ਉਲਟੇ ਪਾਸਿਓਂ ਸਿਲਾਈ ਬੁਣੀ ਉਦੋਂ ਬੁਣੇ। ਹੁਣ ਆਪਾਂ ਇਹ ਦੋ ਸਿਲਾਈਆਂ ਪੈਂਦੀਆਂ, ਇੱਕ ਸਿੱਧੇ ਪਾਸੇ ਇੱਕ ਉਲਟੇ ਪਾਸੇ, ਦੋ ਹੀ ਨਾਭੀ ਦੀਆਂ ਪੈਣਗੀਆਂ, ਇੱਕ ਸਿੱਧੇ ਪਾਸੇ ਇੱਕ ਉਲਟੇ ਪਾਸੇ। ਹੁਣ ਆਪਾਂ ਨਾਭੀ ਕਲਰ ਸ਼ੁਰੂ ਕਰਦੇ ਹਾਂ। ਇਹ ਪੂਰੀ ਸਿਲਾਈ ਅਸੀਂ ਤਾਂ ਨਹੀਂ ਕੱਢਦੇ ਕਿਉਂਕਿ ਵੀਡੀਓ ਵੱਡੀ ਹੋ ਜਾਊਗੀ, ਫਿਰ ਸਾਡੇ ਮੋਬਾਇਲ 'ਤੇ ਪੈਂਦੀ ਨਹੀਂ, ਅਪਲੋਡ ਨਹੀਂ ਹੁੰਦੀ। ਇਸ ਕਰਕੇ ਅਸੀਂ ਛੋਟੀ ਵੀਡੀਓ ਬਣਾਉਂਦੇ ਹਾਂ, ਥੋੜ੍ਹਾ ਥੋੜ੍ਹਾ ਹੀ ਦੱਸਦੇ ਹਾਂ ਇਹ ਅਸੀਂ। ਇਹ ਐਂ ਲਾਲ ਇੱਕ ਕੁੰਡਾ ਹਰੇ ਦਾ ਰੱਖ ਲੈਣਾ, ਇੱਕ ਨਾਭੀ ਦਾ। ਪਹਿਲਾਂ ਨਾਭੀ ਬੁਣਨਾ, ਫਿਰ ਹਰਾ ਬੁਣਨਾ। ਇੱਧਰੋਂ ਵੀ ਲਾ ਲੈਣਾ, ਨਾਭੀ ਪਿੱਛੇ ਕਰ ਲੈਣਾ, ਹਰਾ ਅੱਗੇ ਕਰ ਲੈਣਾ। ਪਹਿਲਾਂ ਹਰਾ ਬੁਣਨਾ, ਫਿਰ ਨਾਭੀ ਬੁਣਨਾ। ਹੁਣ ਇਹ ਚਾਰ ਕੁੰਡੇ ਬੁਣਨੇ, 1, 2, 3, 4। ਇੱਕ ਕੁੰਡਾ ਹਰੇ ਦਾ ਇੱਧਰ ਰਲ ਗਿਆ, ਇੱਕ ਇੱਧਰ ਰਲ ਜੂਗਾ, ਚਾਰ ਬੁਣ ਲਏ ਆਪਾਂ। ਹੁਣ ਆਪਾਂ ਇਹਨਾਂ ਨੂੰ ਉਤਾਰ ਲੈਣਾ, ਹਰਾ ਪਿੱਛੇ ਕਰ ਲੈਣਾ, ਨਾਭੀ ਅੱਗੇ ਕਰ ਲੈਣਾ। ਹੁਣ ਤਾਂ ਆਹ ਨਾਭੀ ਤੇ ਉਤਾਰ ਲੈਣਾ, ਨਾਭੀ ਪਿੱਛੇ ਕਰ ਲੈਣਾ, ਹਰਾ ਅੱਗੇ ਕਰ ਲੈਣਾ। ਹੁਣ ਆਪਾਂ ਚਾਰ ਕੁੰਡੇ ਬੁਣ ਲੈਣੇ। ਹੁਣ ਆਪਾਂ ਉਤਾਰ ਲੈਣਾ, ਨਾਭੀ ਅੱਗੇ ਕਰ ਲੈਣਾ, ਹਰਾ ਪਿੱਛੇ। ਹੁਣ ਆਪਾਂ ਨਾਭੀ ਪਿੱਛੇ ਕਰ ਲੈਣਾ, ਹਰਾ ਅੱਗੇ ਕਰ ਲੈਣਾ। ਇਹ ਆਪਾਂ ਇਸੇ ਤਰੀਕੇ ਨਾਲ ਹੀ, ਇਸ ਤਰੀਕੇ ਨਾਲ ਆਪਾਂ ਇਹ ਸਿਲਾਈ ਪੂਰੀ ਕਰ ਲੈਣੀ ਹੈ। ਆਵੇ।
ਇਸ ਤਰੀਕੇ ਨਾਲ ਆਪਾਂ ਸਾਰੀ ਸਿਲਾਈ ਪੂਰੀ ਕਰਦੇ ਹਾਂ। ਇਹ ਆਪਾਂ ਸਾਰੀ ਸਿਲਾਈ ਪੂਰੀ ਕਰ ਲਈ। ਹੁਣ ਆਪਾਂ ਦੂਜੀ ਸਿਲਾਈ ਪਊਗੀ ਨਾਭੀ ਦੀ। ਇਹ ਸਾਰੀ ਉਲਟੀ ਪਊਗੀ, ਸਿੱਧੀ ਪਊਗੀ ਉਲਟੇ ਪਾਸੇ। ਇਹ ਆਪਾਂ ਉਲਟੇ ਪਾਸੇ ਆ ਗਏ, ਉਲਟੇ ਪਾਸੇ ਸਾਰੀ ਸਿੱਧੀ ਪਊਗੀ। ਇਹ ਆਪਾਂ ਉਲਟੇ ਪਾਸਿਓਂ ਸਾਰੀ ਸਿੱਧੀ ਪਾ ਲੈਣੀ ਹੈ, ਉਲਟੇ ਪਾਸਿਓਂ ਸਾਰੀ ਸਿੱਧੀ। ਆਪਾਂ ਦੋ ਸਲਾਈਆਂ ਹਰੇ ਦੀਆਂ ਪਾ ਲਈਆਂ, ਦੋ ਹੀ ਨਾਭੀ ਦੀਆਂ ਪਾ ਲਈਆਂ। ਹੁਣ ਆਪਾਂ ਹਰੇ ਦੀ ਸਿਲਾਈ ਫਿਰ ਸ਼ੁਰੂ ਕਰਦੇ ਹਾਂ। ਜਿਹੜੀ ਆਪਾਂ ਪਹਿਲਾਂ ਪਾਈ ਹੈ ਸਿਲਾਈ, ਉਹੀ ਸਿਲਾਈ ਹੈ ਇਹ, ਬਸ ਤੁਹਾਨੂੰ ਥੋੜ੍ਹਾ ਜਿਹਾ ਦੱਸਦੇ ਹਾਂ। ਪੰਜ ਕੁੰਡੇ ਬੁਣ ਲਏ ਆਪਾਂ, ਦੋ ਉਤਾਰ ਲਏ ਬਿਨਾਂ ਬੁਣੇ। ਹੁਣ 6 ਕੁੰਡੇ ਬੁਣਨੇ। ਇਹ ਤੁਸੀਂ ਵੱਡਾ ਛੋਟਾ ਆਪਦੇ ਹਿਸਾਬ ਨਾਲ ਬਣਾ ਸਕਦੇ ਹੋ। ਹੁਣ ਆਪਾਂ 6 ਬੁਣ ਲਏ, 1, 2, 3, 4, 5, 6। ਹੁਣ ਆਪਾਂ ਉਤਾਰ ਲੈਣੇ। ਆਪਾਂ ਇਸੇ ਤਰੀਕੇ ਨਾਲ ਹੀ ਬਣਾਉਂਦੇ ਜਾਣਾ, ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ। 6 ਫਿਰ ਬੁਣ ਲੈਣੇ, 2, 3, 4, 5, 6। ਇਸ ਤਰੀਕੇ ਨਾਲ ਹੀ ਤੁਸੀਂ ਬਣਾ ਲਓ। ਦੋ ਸਲਾਈਆਂ ਇਹਦੀਆਂ ਪੈਣੀਆਂ, ਆਹੀ ਆਪਾਂ ਹੁਣ ਸ਼ੁਰੂ ਕੀਤੀ, ਆਹੀ ਪਹਿਲਾਂ ਤੇ ਨਾਭੀ, ਦੋ ਨਾਭੀ ਦੇ। ਸਖਾਫ ਵੱਡਾ ਛੋਟਾ ਆਪਦੇ ਹਿਸਾਬ ਨਾਲ ਬਣਾ ਸਕਦੇ ਹੋ। ਜੇ ਕੁਛ ਪੁੱਛਣਾ ਤਾਂ ਪੁੱਛ ਸਕਦੇ ਹੋ ਕਮੈਂਟ ਕਰਕੇ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵੀਡੀਓ the and ਆਪਾਂ ਇੱਥੇ ਕਰਦੇ ਹਾਂ, ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰੋ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।